ये दूसरे ब्याह भाई है, 18 किलो जैन पक्का दूध है, कांटे का है बिल्कुल।
ਇਹਦਾ 170।
ਇਹ ਥੱਲੇ ਕਿੰਨਾ ਦੁੱਧ ਆ ਬਈ?
ਇਹ ਰਾਤ ਹੀ ਸੂਈ ਹੈ, ਮੈਂ ਉਂਝ ਪਿਛਲੇ ਸੂਏ ਮੈਂ ਨੇ 14 ਕਿਲੋ ਦੁੱਧ ਦਿੱਤਾ।
ਠੀਕ ਆ ਬਈ, ਤੇ ਮਗਰ ਦੇ ਕੱਟੇ ਕੱਟੀ ਆ?
ਕੱਟੀ ਇਹਦੇ ਮਗਰ।
ਸੂਈ ਨੂੰ
ਸੂਈ ਨੂੰ ਵੀਰੇ ਅੱਜ 27 28 ਦਿਨ ਹੋ ਗਏ।
27 28 ਦਿਨ ਹੋਇਆ ਸੂਈ ਨੂੰ। ਤੇ ਬਈ ਹੁਣ ਦੁੱਧ ਕਿੰਨਾ ਤਿਆਰ ਆ ਇਹਦਾ?
18 ਕਿਲੋ ਤਿਆਰ ਆ ਬਾਈ।
18 ਕਿਲੋ ਤਿਆਰ ਹੈਗਾ। ਤੇ ਬਈ ਰੇਟ ਕੀ ਕਰਦੇ ਹੋਗੇ? ਜਾਇਜ਼ ਕਰੀ, ਮੇਲੇ ਵਾਲਾ ਨਾ ਕਰੀ।
ਮੁੱਲ 170 ਹੀ ਕਰਦੇ ਆ ਜਾਇਜ਼।
ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਆ ਆਪਣੇ ਚੈਨਲ Shonki Dairy Farm ਤੇ। ਤੇ ਮਿੱਤਰੋ, ਅੱਜ ਦੀ ਆਪਣੀ ਵੀਡੀਓ ਹੋਣ ਜਾ ਰਹੀ ਹੈਗੀ ਡੱਬਵਾਲੀ ਮੰਡੀ ਤੋਂ, ਤੇ ਦਿਖਾਉਣੇ ਆ ਚੰਗੀਆਂ ਚੰਗੀਆਂ ਮੱਝਾਂ।
ਹਫ਼ਤਾ ਕੀ ਕੱਚੀ ਆ ਮੈਂ ਅਜੇ ਹੋਰ।
ਠੀਕ ਹੈ, ਲੈ ਵੀ ਤੁਹਾਡੇ ਲਈ ਨਾ ਬਹੁਤ ਹੀ ਟੌਪ ਦਾ ਨਗੀਨਾ ਲੈ ਕੇ ਆਏ। ਤੇ ਕੁੰਡੀ ਦੇਖੋ ਤੇ ਅਡਰ ਦੇਖੋ, ਬਾਕੀ ਗੱਲਾਂ ਬਾਅਦ ਚ। ਤੇ ਦੇਖੋ ਬਾਕੀ ਫੇਸ ਕੁਆਲਿਟੀ ਪੂਰੀ ਚੰਗੀ ਹੈ ਮੱਝ ਦੀ, ਪੂਰੀ ਗੱਲਬਾਤ ਹੈਗੀ। ਤੇ ਪਿੰਡ ਤੋਂ ਮੱਖੀ ਤਿਲਕਦੀ ਹੈ। ਤੇ ਦੇਖੋ ਅਡਰ ਦੇਖੋ ਪੂਰਾ ਚੰਗਾ ਹੈਗਾ, ਐਨ ਲਸ਼ ਲਸ਼ ਕਰਦਾ ਪਿਆ। ਤੇ ਮੁੱਠੀ ਵਾਲੇ ਥਣ ਹੈਗੇ ਤੇ ਫਸ ਕੇ ਤੁਰਦੀ ਹੈਗੀ। ਤੇ ਬਾਕੀ ਬਾਈ ਨਾਲ ਕਰਾਉਣਾ ਤੁਹਾਡੀ ਗੱਲਬਾਤ।
नमस्कार भाई जी।
राम राम भाई साहब।
आपका नाम क्या है?
मेरा नाम लक्ष्मी चंद शर्मा जी, श्री गंगानगर, राजस्थान।
ठीक है, कितनी भैंसे लेकर आए हो?
भैंस हम 6 लेके आए सर।
ठीक है, सेल बनाए का काम आपका?
सेल सर्विस का, दूध का काम है अपना, दोनों काम है जी।
ठीक है जी, ते अपना नंबर बोल दो।
अपना नंबर जी 70 23 94 59 78।
ठीक है जी। ठीक है जी।
एक नंबर और है सर, 93 516 62 169।
बोल दो। ठीक है जी। ठीक है जी।
देसराज यादव।
ਠੀਕ ਹੈ ਸਰ। ਸਰ, ਜਿਹੜੀ ਮੱਝ ਆਪਣੇ ਤੋਰੀ ਆ, ਇਹ ਕੌਣ ਸਾ ਵਿਆਹ में ब्याही हुई है?
हाँ जी। ये दूसरे ब्याह भाई है, 18 किलो जैन पक्का दूध है, कांटे का है बिल्कुल।
कांटे का?
हाँ जी।
पीछे बच्चा क्या है?
नीचे कटिया है इसके।
कितने दिन की ब्याही हुई है?
अब 20-25 दिन के लिए ब्याही हुई है।
20-25। ठीक है, मूल्य क्या है?
मोल इसका 1,70,000 रुपये जी।
1,70,000।
हाँ जी।
छोड़ो कितने की?
मान सम्मान करेंगे मौके पे, जैसा भी होगा।
ठीक है, डेढ़ की हो जाएगी?
हाँ, हो जाएगी।
ठीक है, धन्यवाद।
ਆ ਬਾਈ ਸਰਪੰਚ ਕੋਲ ਨਾ 7 5 7 ਮੱਝਾਂ ਸੇਲ ਨੇਗੀਆਂ ਤੇ ਬਾਈ ਨਾਲ ਗੱਲ ਕਰਾਉਣੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਆਪਣਾ ਨਾਮ ਤੇ ਪਿੰਡ ਦੱਸ ਦਿਓ ਇੱਕ ਵਾਰੀ।
ਮੇਰਾ ਨਾਂ ਕੋਨੀ ਸਰਪੰਚ ਵੀਰੇ।
ਠੀਕ ਆ ਬਾਈ, ਤੇ ਪਿੰਡ ਕਿਹੜਾ ਬਾਈ ਆਪਣਾ?
ਪਿੰਡ ਰੱਤਾ ਖੇੜਾ ਸ਼੍ਰੀ ਮੁਕਤਸਰ।
ਤੇ ਜ਼ਿਲ੍ਹਾ ਮੁਕਤਸਰ। ਬਾਈ ਅੱਜ ਆਪਣੇ ਕੋਲੇ ਕਿੰਨੇ ਨਗ ਹੈਗੇ?
ਅੱਜ ਆਪਣੇ ਕੋਲ 6 ਮਹੀਆਂ ਸੀ ਵੀਰੇ।
ਠੀਕ ਆ ਬਾਈ, ਤੇ ਹੁਣ ਕਿੰਨੀਆਂ ਰਹਿ ਗਈਆਂ?
ਇੱਕ ਵਿੱਚ ਹੀ ਆਪਣੇ ਕੋਲ 3, ਮੈਂ ਬਾਹਲੀ ਚੰਗੀ
ਠੀਕ ਆ ਬਾਈ, ਤੇ ਬਾਕੀ ਤੁਹਾਨੂੰ ਪਹਿਲੀ ਅੱਛਾ ਵੀ ਇਹਦਾ ਨੇੜੇ ਆ।
ਹੋਇਆ ਇਹਦਾ ਵੀ ਸੌਦਾ ਨੇੜੇ ਆ ਹੋਇਆ ਵਰਗਾ ਬਾਈ। ਆ ਮੈਂ ਰਾਤ ਸੂਈ ਆ।
ਠੀਕ ਆ ਬਾਈ, ਇਹ ਰਾਤ ਸੂਈ ਆ। ਇਹ ਥੱਲੇ ਕਿੰਨਾ ਦੁੱਧ ਆ ਬਾਈ?
ਇਹ ਰਾਤ ਹੀ ਸੂਈ ਆ, ਮੈਂ ਉਂਝ ਪਿਛਲੇ ਸੂਏ ਮੈਂ ਨੇ 14 ਕਿਲੋ ਦੁੱਧ ਦਿੱਤਾ।
ਠੀਕ ਆ ਬਾਈ, ਤੇ ਮਗਰ ਦੇ ਕੱਟੇ ਕੱਟੀ ਆ?
ਕੱਟੀ ਇਹਦੇ ਮਗਰ।
ਤੇ ਬਾਈ ਰੇਟ ਕੀ ਕਰਦੇ ਆ ਇਹਦਾ ਆਪਾਂ?
ਆਪਾਂ ਇਹਦਾ 1.5 ਲੱਖ ਰੁਪਈਆ ਮੰਗਦੇ।
ਇਹਦਾ 1.5 ਲੱਖ ਕਰਦੇ ਆਂਗੇ। ਵੱਡੀ ਮੱਝ ਹੈਗੀ ਤੇ ਸਿੰਗ ਸੁੰਗਾਂ ਦੀ ਪੂਰੀ ਕੁਆਲਿਟੀ ਹੈਗੀ। ਤੇ ਆਹ ਦੇਖੋ ਬਈ ਜਿਹੜੀ ਇਹ ਸੂਈ ਵੀ
ਆ ਮੈਂ ਸੂਈ ਵੀ ਆ, ਇਹਦੇ ਥੱਲੇ 12 13 14 ਕਿਲੋ ਦੁੱਧ ਹੈਗਾ ਹੁਣ।
13 14 ਕਿਲੋ ਦੁੱਧ ਹੈਗਾ ਬਾਕੀ। ਤੇ ਜਿਹੜਾ ਕਹਿੰਦਾ ਨਾ ਪਿੰਡ ਇਹਦੇ ਮਗਰ ਵੀ ਕੱਟੀ ਹੈ ਹਨਾ ਬਈ।
ਇਹਦੇ ਮਗਰ ਵੀ ਕੱਟੀ ਆ। ਹਾਂ
ਤੇ ਇਹ ਲਾਟਰੀ ਵਾਲਾ ਕੰਮ ਹੀ ਹੈ ਵੀ ਕੱਟੀਆਂ ਅੱਜ ਕੱਲ੍ਹ ਘੱਟ ਹੀ ਆਉਂਦੀਆਂ ਹੁੰਦੀਆਂ। ਤੇ ਜਿਹੜੇ ਨੇ ਬਾਈ ਨੇ ਕੰਮ ਕਰਨਾ ਗਾ ਹਨਾ, ਇਹ ਚੰਗੀਆਂ ਕੱਟੀਆਂ ਗਾਂ ਵੀ ਚੰਗੇ ਪਸ਼ੂ ਬਣ ਜਾਣਗੇ ਹਨਾ।
ਬਿਲਕੁਲ ਬਿਲਕੁਲ। ਬਹੁਤ ਚੰਗੇ ਟਿਕੇ ਦੀ ਕੱਟੀ ਆ, ਮੈਂ ਬਹੁਤ ਨਸਲਦਾਰ।
ਤੇ ਬਾਈ ਅਗਲੀ ਮੱਝ ਆ, ਇਹ ਕਿੰਨੇ ਵਜੇ ਟਾਈਮ ਦੀ ਗੱਭਣ ਬਾਈ?
ਇਹ ਗੱਭਣ ਆ ਵੀਰੇ। ਇਹਦਾ ਵੀ ਸੌਦਾ ਹੋਇਆ ਸੱਚ।
ਅੱਛਾ ਸੌਦਾ ਹੋ ਗਿਆ ਦਾ।
ਹਾਂ ਹੋਇਆ।
ਕਿੰਨੇ ਦਾ ਹੋ ਗਿਆ ਬਈ ਸੌਦੇ ਦਾ?
ਇਹ ਆਪਾਂ ਮੈਂ ਦੇਤੀ ਵੀਰੇ 2 ਘੱਟ ਲੱਖ ਦੀ, 98 ਦੀ ਦੇਤੀ ਆ।
ਠੀਕ ਆ ਬਈ, 2 ਘੱਟ ਲੱਖ ਦੀ, 98 ਦੀ ਹੈ।
ਤੇ ਇੱਕ ਆਹ ਮੱਝ ਹੈਗੀ,
ਹਾਂ, ਆਹ ਮੈਂ ਵੱਡੀ ਹੈ ਗੱਬਣ।
ਇਹ ਵੱਡੀ ਮੈਂ ਗੱਭਣ ਹੈਗੀ। ਤੇ ਬਾਈ ਕਿੰਨਵਾਂ ਸੂਆ ਇਹਦਾ?
ਇਹ ਦੂਜਾ ਤੀਜਾ ਸੂਆ ਮੈਂ ਵੀਰੇ।
ਤੇ ਬਾਈ ਆਪਾਂ ਇਹਦਾ ਰੇਟ ਕੀ ਕਰਦੇ ਆਂਗੇ?
ਆਪਾਂ ਇਹਦਾ 160 ਮੁੱਲ ਕਰਦੇ ਹਾਂ।
ਤੇ ਬਾਈ ਆਪਣਾ ਹੁਣ ਮੋਬਾਈਲ ਨੰਬਰ ਦੱਸ ਦਿਓ।
77174 69059।
ਹਾਂਜੀ ਬਾਈ। ਤੇ ਬਾਈ ਕੋਲੇ ਨਾ ਘਰੇ ਵੀ ਮੱਝਾਂ ਹੁੰਦੀਆਂ ਹਨਾ ਬਾਈ, ਕੱਲੀਆਂ ਮੱਝਾਂ ਤੇ ਗਾਂਆਂ ਹੁੰਦੀਆਂ?
ਬਿਲਕੁਲ। ਮੈਂ ਗਾਵਾਂ ਦਾ ਵੀ ਕਰ।
ਤੇ ਬਾਈ ਕੋਲੇ ਗਾਵਾਂ ਮੱਝਾਂ ਹੁੰਦੀਆਂ। ਜਿੰਨੇ ਵੀ ਭਰਾ ਮੁਕਤਸਰ ਏਰੀਏ ਦੇ ਆ ਜਾਂ ਉਧਰਲੇ ਬਾਰਡਰ ਏਰੀਏ ਦੇ ਲੋਕ ਲੱਗਦੇ ਆ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਤੇ ਬਾਈ ਦਾ ਸਕਰੀਨ ਉੱਤੇ ਆਪਾਂ ਨੰਬਰ ਵੀ ਦੇਵਾਂਗੇ ਤੇ ਬਾਈ ਨਾਲ ਕੰਟੈਕਟ ਕਰ ਲਿਓ। ਤੇ ਬਾਕੀ ਇੱਕ ਵਾਰ ਤੁਹਾਨੂੰ ਮੱਝਾਂ ਦੀ ਨਿਗਾਹ ਮਰਵਾਉਣੇ ਆ। ਇੱਕ ਆਹ ਦੇਖੋ, ਇੱਕ ਆਹ ਦੇਖੋ ਕਿੰਨੀਆਂ ਚੰਗੇ ਚੰਗੀ ਕੁਆਲਿਟੀ ਦੀਆਂ। ਤੇ ਆਹ ਵੱਡੀ ਮੱਝ ਹੈਗੀ ਨਾ, ਤੇ ਆਹ ਵੱਡੀ ਮੱਝ ਦੇਖੋ, ਇਹਦੇ ਨੇ ਕਾਫੀ ਟਾਈਮ ਰਹਿਣਾ ਤੇ ਲੇਵਾ ਇਹਦੇ ਖੋਲੂਗੀ ਨਾ ਬਾਈ ਤਾਂ ਬਾਈ ਬਹੁਤ ਚੰਗਾ ਬਣਾਊਗਾ ਹਨਾ। ਤੇ ਬਾਕੀ ਕੁਆਲਿਟੀ ਦਿਖਾਉਣੇ, ਫੇਸ ਕੁਆਲਿਟੀ, ਤੇ ਬਾਈ ਨਾਲ ਕੰਟੈਕਟ ਜ਼ਰੂਰ ਕਰ ਲਿਓ। ਤੇ ਧੰਨਵਾਦ ਆ ਸਾਡਾ ਵੀਡੀਓ ਦੇਖਣ ਲਈ।
ਸਤਿ ਸ੍ਰੀ ਅਕਾਲ ਬਾਈ।
ਆਪਣਾ ਨਾਮ ਤੇ ਪਿੰਡ ਦੱਸ
ਪਿੰਡ ਸੱਪਾਂ ਵਾਲੀ,
ਬਈ, ਤੇ ਜ਼ਿਲ੍ਹਾ ਹੋਰ
ਫਾਜ਼ਿਲਕਾ।
ਬਈ। ਇਹ ਕਿੰਨਵੇਂ ਸੂਏ ਕੱਟੀ ਆ ਨਾ?
ਪਹਿਲੇ ਸੂਏ ਦੋਂਦੀ ਕੱਟੀ ਹੈ,
ਦੋ ਦੰਦ ਕੱਟੀ ਹੈਗੀ। ਤੇ ਮਗਰ ਬਾਈ ਇਹਦੇ ਕਿੰਨੇ ਕੁ ਦਿਨ ਹੋਏ ਸੂਈ ਨੂੰ?
ਮਗਰ ਕੱਟਾ ਜੀ। ਸੂਈ ਨੂੰ ਤਾਂ ਅੱਜ 10 ਦਿਨ ਹੋ ਗਏ ਜੀ।
ਦੁੱਧ ਹੁਣ ਬਈ ਕੰਡੇ ਵਾਲਾ ਕਿੰਨਾ ਕੁ ਤਿਆਰ ਆ?
ਕੰਡੇ ਵਾਲਾ 15 ਕਿਲੋ।
ਬਈ ਰੇਟ ਕੀ ਕਰਦੇ ਆ ਫਿਰ?
ਇਹਦਾ 170।
ਆਪਣਾ ਮੋਬਾਈਲ ਨੰਬਰ ਦੱਸਿਓ ਬਈ।
98785 73310।
ਕਿਆ ਵੀ ਆਪਣੇ ਕੋਲ ਹੀ ਆ
ਹਾਂਜੀ।
ਬਈ? ਇਹਨੂੰ ਕਿੰਨੇ ਕੁ ਦਿਨ ਹੋਏ ਸੂਈ ਨੂੰ?
ਇਹਨੂੰ ਹੋ ਗਏ 20 ਦਿਨ।
ਮਗਰ ਕੱਟੇ ਕੱਟੀ
ਮਗਰ ਕੱਟਾ ਜੀ।
ਸੂਆ ਕਿੰਨਾ ਲੱਗਦਾ ਬਈ?
ਦੂਜਾ।
ਦੁੱਧ ਬਈ ਇਹ ਕਿੰਨਾ ਤਿਆਰ ਆ?
ਇਹਦਾ ਜੀ 14 ਕਿਲੋ। ਇਹਦਾ 110। ਹਾਂਜੀ, ਸੂਣ ਵਾਲੀ ਹੈ। ਇਹ ਲੈਂਦੀ ਹੈ ਜੀ ਹਫਤਾ। ਹਾਂਜੀ।
ਕਿੰਨਾ ਕੁ ਦੁੱਧ ਸੀ?
ਇਹਦੇ ਜੀ ਹੈਗਾ ਸੀ 12 13 ਕਿਲੋ। ਇਹਦਾ ਲੱਖ ਰੁਪਏ ਜੀ। 98785 73310।
ਲੈ ਵੀ ਦੂਜੇ ਸੂਏ ਮੱਝ ਦੀ ਵੀਡੀਓ ਲੈ ਕੇ ਆਏ ਆ। ਤੇ ਪਹਿਲਾਂ ਤੁਸੀਂ ਮੱਝ ਦੀ ਨਾ ਕੁਆਲਿਟੀ ਚੈੱਕ ਕਰੋ, ਥਣ ਥੁਣ ਦੇਖੋ ਪੂਰਾ ਚੰਗਾ ਮੁੱਠੀ ਵਾਲਾ ਲੱਗਿਆ ਹੋਇਆ ਤੇ ਚਾਰੇ ਥਣ ਇੱਕੋ ਜਿਹਾ। ਤੇ ਬਾਈ ਮਾੜੀ ਤੋਰ ਦੇ ਇਹਨੂੰ ਇੱਕ ਵਾਰ, ਤੁਸੀਂ ਅਡਰ ਚੈੱਕ ਕਰੋ, ਪੂਰੀ ਘੈਂਟ ਗੱਲਬਾਤ ਆ। ਦੇਖੋ ਲਸ਼ ਲਸ਼ ਕਰਦਾ ਲੇਵਾ ਬਾਈ, ਮੋੜ ਲਿਆ। ਬਾਕੀ ਤੁਹਾਨੂੰ ਕੁਆਲਿਟੀ ਦਿਖਾਉਣੇ ਆ, ਫੇਸ ਪੂਰੀ ਚੰਗੀ ਹੈ ਹਨਾ। ਤੇ ਮੱਝ ਵੀ ਦੇਖੋ ਤੁਸੀਂ, ਵੱਡੇ ਵੱਡੇ ਕੱਦ ਦੀ ਹੈਗੀ।
ਬਾਕੀ ਦੇਖੋ ਕੁਆਲਿਟੀ ਮੱਝ ਦੀ। ਤੇ ਬਾਕੀ ਬਾਈ ਨਾਲ ਕਰਾਉਣੇ ਆ ਗੱਲ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਆਪਣਾ ਨਾਮ ਤੇ ਪਿੰਡ ਦੱਸ ਦਿਓ।
ਨਾਮ ਮੇਰਾ ਬਾਈ ਜੁਗਨੂ ਹੈ, ਪਿੰਡ ਸਾਡਾ ਰੂੜੀ ਹੈ, ਜ਼ਿਲ੍ਹਾ ਸਰਸਾ, ਹਰਿਆਣੇ 'ਚ ਬਾਈ।
ਤੇ ਜ਼ਿਲ੍ਹਾ ਕਿਹੜਾ ਪੈਂਦਾ ਬਾਈ? ਜ਼ਿਲ੍ਹਾ ਸਰਸਾ ਪੈਂਦਾ। ਲੈ ਵੀ ਹਰਿਆਣੇ ਦੀ ਮੱਝ ਆ ਮਿੱਤਰੋ, ਹਰਿਆਣਾ ਹਰਿਆਣਾ ਕਰਦੇ ਰਹਿੰਦੇ ਹੋ ਤੇ ਆਪਾਂ ਹਰਿਆਣੇ ਦੀ ਮੱਝ ਲੈ ਕੇ ਆਵਾਂਗੇ। ਤੇ ਬਾਈ ਮਗਰ ਕੀ ਆ ਇਹਦੇ?
ਕੱਟੀ ਹੈ ਵੀਰੇ।
ਮਗਰ ਕੱਟੀ ਆ। ਤੇ ਕਿੰਨੇ ਕੁ ਦਿਨ ਹੋਏ ਸੂਈ ਨੂੰ?
ਸੂਈ ਨੂੰ ਵੀਰੇ ਅੱਜ 27 28 ਦਿਨ ਹੋ ਗਏ।
27 28 ਦਿਨ ਹੋਏ ਸੂਈ ਨੂੰ। ਤੇ ਬਾਈ ਹੁਣ ਦੁੱਧ ਕਿੰਨਾ ਤਿਆਰ ਆ ਇਹਦਾ?
18 ਕਿਲੋ ਤਿਆਰ ਆ ਬਾਈ ਨੈਟ।
18 ਕਿਲੋ ਤਿਆਰ ਹੈਗਾ। ਤੇ ਬਾਈ ਰੇਟ ਕੀ ਕਰਦੇ ਹੋਗੇ? ਜਾਇਜ਼ ਕਰੀ, ਮੇਲੇ ਵਾਲਾ ਨਾ ਕਰੀ।
ਮੁੱਲ 170 ਹੀ ਕਰਦੇ ਆ ਜਾਇਜ਼ ਜੀ।
170 ਕਰਦੇ ਹੈਗੇ। ਤੇ ਜੇ ਕਿਸੇ ਨੇ ਲੈਣੀ ਹੋਵੇ ਤਾਂ ਬਾਈ ਦਾ ਆਪਾਂ ਸਕਰੀਨ ਉੱਤੇ ਨੰਬਰ ਦੱਸਾਂਗੇ। ਬਾਈ ਨੰਬਰ ਕਿੰਨਾ ਆਪਣਾ?
73575 00330, 73575 00330।
ਹਾਂਜੀ ਬਾਈ, ਇੱਕ ਵਾਰੀ ਹੋਰ ਦੱਸ ਦਿਓ ਬਾਈ। ਠੀਕ ਆ ਬਾਈ। ਆਹ ਦੇਖੋ ਬਾਕੀ ਮੱਝ ਦੀ ਕੁਆਲਿਟੀ। ਤੇ ਮਗਰ ਕੱਟੀ ਆ ਨਾ ਬਾਈ?
ਹਾਂਜੀ ਬਾਈ, ਹਾਂਜੀ ਹਾਂਜੀ।
ਮਗਰ ਆਹ ਦੇਖੋ ਬਾਈ ਕੱਟੀ ਦੇਖੋ ਕਿੰਨੀ ਚੰਗੀ ਹੈਗੀ, ਐਂ ਗੱਲਬਾਤ ਬਣਦੀ ਹੈਗੀ ਬਾਕੀ ਵੀ। ਤੇ ਧੰਨਵਾਦ। ਆਹ ਤੁਸੀਂ ਕੋਲ ਝੋਟੀ ਦੇਖੋ ਪਹਿਲਾਂ, ਪੂਰੀ ਚੰਗੀ ਝੋਟੀ ਹੈਗੀ ਤੇ ਬਾਈ ਮੰਡੀ ਤੇ ਲੈ ਕੇ ਆਇਆ ਅੱਜ। ਤੇ ਬਾਕੀ ਦੇਖੋ ਸਾਰੀ ਗੱਲਬਾਤ ਐਂਡ ਹੈਗੀ ਹੈ ਨਾ। ਤੇ ਦੇਖੋ, ਸਤਿ ਸ਼੍ਰੀ ਅਕਾਲ ਬਾਈ।
ਉਹ ਗਾਂਧੀ ਜੀ।
ਬਾਈ ਇਹਦੀ ਉਮਰ ਕਿੰਨੀ ਕੁ ਹੈਗੀ?
ਇਹਦੀ ਏਜ 2.25 ਸਾਲਾਂ ਦੀ ਹੈ।
2.5 ਸਾਲ ਦੇ ਕਰੀਬ ਹੈਗੀ। ਤੇ ਬਾਕੀ ਦੇਖੋ ਹਨਾ ਤੁਸੀਂ ਕੁਆਲਿਟੀ ਦੇਖੋ। ਤੇ ਬਾਈ ਆਪਾਂ ਇਹਦਾ ਮੁੱਲ ਕੀ ਕਰਦੇ ਆਂਗੇ?
65,000 ਹੈ ਜੀ।
ਮੁੱਲ ਇਹਦਾ 65,000 ਆ। ਤੇ ਬਾਈ ਮੋਬਾਈਲ ਨੰਬਰ ਦੱਸਿਓ ਆਪਣਾ।
94783 ਜੀ 44843।
ਹਾਂਜੀ ਬਾਈ, ਇੱਕ ਵਾਰੀ ਹੋਰ ਦੱਸ ਦਿਓ ਬਾਈ।
94783 44843।
ਹਾਂਜੀ ਬਾਈ, ਠੀਕ ਹੈ ਬਾਈ। ਬਾਕੀ ਆਹ ਦੇਖੋ ਬਈ ਸ਼ੌਂਕ ਦਾ ਮੁੱਲ ਹੁੰਦਾ। ਤੇ ਛੋਟਾ ਜਿਹਾ ਜਵਾਕ ਮੰਡੀ ਤੇ ਆਇਆ ਹੈਗਾ, ਤਾਂ ਆਪਾਂ ਥੋੜ੍ਹਾ ਜਿਹਾ ਮੰਡੀ ਦਾ ਕਰ ਜਾਂਦਾ ਹੁੰਦਾ, ਬੱਚੇ ਦਾ ਕਰ ਜਾਂਦਾ ਹੁੰਦਾ। ਤੇ ਬਾਕੀ ਦੇਖੋ ਹਨਾ ਝੋਟੀ ਦੀ ਕੁਆਲਿਟੀ ਤੇ ਥਣ ਦੇਖ ਲਓ, ਤੇ ਨਾੜਾਂ ਐ ਖੜੀਆਂ ਜਿਵੇਂ ਗਾਂਦੀਆਂ ਹੁੰਦੀਆਂ ਹਨਾ। ਤੇ ਬਾਕੀ ਦੇਖੋ ਪੂਰੀ ਚੰਗੀ ਕੁਆਲਿਟੀ ਦੀ ਹੈਗੀ ਤੇ ਕੁਆਲਿਟੀ ਸ਼ਾਇਦ ਵਰਤੇ ਜਾਂਦੇ। ਤੇ ਬਾਕੀ ਦੇਖੋ, ਤੇ ਬਾਕੀ ਪੂਰੀ ਘੈਂਟ ਗੱਲਬਾਤ ਹੈਗੀ। ਤੇ ਛੋਟਾ ਜਿਹਾ ਜਵਾਕ ਮੰਡੀ ਤੇ ਲੈ ਕੇ ਆਇਆ, ਬਾਕੀ ਤੇ ਦੇਖ ਸਕਦੇ ਹੋ ਪੂਰੀ ਘੈਂਟ ਗੱਲਬਾਤ ਆ। ਦੇਖੋ ਹਨਾ ਥਣ ਤੋਂ ਚਾਰੇ ਇੱਕੋ ਜਿਹੇ ਤੇ ਨਾੜਾਂ ਖੜੀਆਂ ਹੁੰਦੀਆਂ ਹੈਗੀਆਂ। ਬਾਈ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਸੱਤਵਾਂ ਦਿਨ ਹੈ ਜੀ।
ਸੱਤਵਾਂ ਦਿਨ, 7 ਦਿਨ ਹੋਇਆ ਸੂਈ ਨੂੰ। ਤੇ ਮਗਰ ਕੀ ਆ ਵੀ ਇਹਦੇ?
ਮਗਰ ਕੱਟੀ ਹੈ ਜੀ।
ਤੇ ਬਈ ਕਿੰਨਾ ਦੁੱਧ ਤਿਆਰ ਹੋਣਾ ਥੱਲੇ?
ਦੁੱਧ ਹੁਣ 10 ਕਿਲੋ ਤਿਆਰ ਹੈ ਬਾਈ ਜੀ।
ਤੇ ਇਹਦਾ ਸੂਆ ਕਿੰਨਾ ਹੈਗਾ?
ਪਹਿਲਣ ਹੈ ਜੀ।
ਪਹਿਲਾ ਸੂਆ ਤੇ 10 ਕਿਲੋ ਦੁੱਧ ਤਿਆਰ ਹੈਗਾ। ਤੇ ਬਾਈ ਆਪਣਾ ਮੋਬਾਈਲ ਨੰਬਰ ਦੱਸਿਓ।
79884 ਜੀ 99194।
ਹਾਂਜੀ ਬਾਈ, ਇੱਕ ਵਾਰੀ ਹੋਰ ਦੱਸ ਦਿਓ ਬਾਈ।
79884 99194।
ਠੀਕ ਆ ਬਾਈ, ਤੇ ਬਾਈ ਨਾਲ ਕੰਟੈਕਟ ਕਰ ਲਿਓ। ਤੇ ਬਾਈ ਵਪਾਰ ਦਾ ਕੰਮ ਆਪਣਾ? ਤੇ ਬਾਈ ਕੋਲੇ ਵਪਾਰ ਦਾ ਕੰਮ ਆ ਤੇ ਮੱਝਾਂ ਹੁੰਦੀਆਂ ਹੈਗੀਆਂ ਬਹੁਤ ਸਾਰੀਆਂ, ਤੇ ਘਰੇ ਵੀ ਲੈ ਸਕਦਾ ਜੇ ਕਿਸੇ ਨੇ ਲੈਣੀ ਹੋਵੇ ਤਾਂ।
ਹਾਂ, ਵਪਾਰ ਦਾ ਕੰਮ।
ਬਾਕੀ ਧੰਨਵਾਦ। ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਆ ਆਪਣੇ ਚੈਨਲ Shonki Dairy Farm ਤੇ। ਤੇ ਮਿੱਤਰੋ ਅੱਜ ਦੀ ਆਪਣੀ ਵੀਡੀਓ ਹੋਣ ਜਾ ਰਹੀ ਹੈਗੀ ਡੱਬਵਾਲੀ ਮੰਡੀ ਤੋਂ, ਤੇ ਦਿਖਾਉਣੇ ਆ ਚੰਗੀਆਂ ਚੰਗੀਆਂ ਮੱਝਾਂ, ਠੀਕ ਹੈ। ਤੇ ਬਾਕੀ ਦੇਖੋ ਤੁਸੀਂ ਉਹ ਕਿੱਡੀ ਚੰਗੀ ਝੋਟੀ ਹੈਗੀ। ਤੇ ਆਹ ਦੇਖਦੇ ਹਨ, ਇੱਕ ਆਹ ਦੀ ਫੁੱਲ ਵੀਡੀਓ ਪਾਵਾਂਗੇ ਮੱਝ ਦੀ। ਤੇ ਆਹ ਝੋਟੀ ਦਾ ਬਾਈ ਨੇ ਮੰਗਿਆ ਸੀਗਾ 65,000 ਰੁਪਈਆ ਤੇ 42 ਦਿਨਾਂ ਦੀ ਕਹਿੰਦਾ ਗੱਭਣ ਆ, ਸੌਰੀ 42 ਦਿਨਾਂ ਹੋ ਗਏ ਟੀਕੇ ਭਰਾਏ ਨੂੰ। ਤੇ ਅੱਗੇ ਦਿਖਾਉਣੇ ਆ ਤੁਹਾਨੂੰ ਹੋਰ ਵੀ ਆਪਾਂ ਬਹੁਤ ਚੰਗੇ ਚੰਗੇ ਪਸ਼ੂ, ਤੇ ਸਾਡੀ ਵੀਡੀਓ ਫੁੱਲ ਜੁੜੇ ਰਹੋ। ਤੇ ਇੱਕ ਆਹ ਮੱਝ ਦੇਖੋ, ਇਹਦੀ ਫੁੱਲ ਵੀਡੀਓ ਪਾਵਾਂਗੇ। ਦੇਖੋ ਬਈ ਲੇਵਾ ਪੂਰਾ ਘੈਂਟ ਗੱਲਬਾਤ ਹੈਗੀ। ਤੇ ਆਹ ਦੇਖ ਸਕਦੇ ਹੋ ਵੀ ਮੰਡੀ ਦੇ ਵਿੱਚ ਮੱਝਾਂ ਟੌਪ ਟੌਪ ਦੀਆਂ ਆਈਆਂ ਹੋਈਆਂ ਤੇ ਪੂਰੇ ਗੱਲਬਾਤ ਹੈਗੀ ਹਨਾ। ਤੇ ਅੱਜ ਥੋੜ੍ਹਾ ਜਿਹਾ ਮੰਡੀਆਂ ਭਿੜ ਗਈਆਂ, ਤਾਂ ਕਰਕੇ ਥੋੜ੍ਹਾ ਜਿਹਾ ਫਰਕ ਰਹਿ ਗਿਆ ਰੇਟ ਰੂਟ ਦਾ, ਸੌਰੀ ਗਾਹਕ ਦਾ। ਤੇ ਬਾਕੀ ਐਵਰੀ ਟਾਈਮ ਵਧੀਆ ਮੰਡੀ ਹੁੰਦੀ ਹੈਗੀ। ਤੇ ਮੱਝਾਂ ਦੇ ਵੀ ਅੱਜ ਕੱਲ੍ਹ ਐਂ ਖੜਦਾ ਲੇਵਾ ਜਿਵੇਂ ਆਪਣਾ ਗਾਵਾਂ ਦਾ ਖੜਾ ਹੁੰਦਾ ਹਨਾ, ਨਾੜਾਂ ਪੈਂਦੀਆਂ ਹੈਗੀਆਂ। ਜਿਵੇਂ ਉਹ ਮੱਝ ਦਿਖਾਉਣੇ ਆ ਤੁਹਾਨੂੰ, ਵਧੀਆ ਨਾੜਾਂ ਖੜੀਆਂ ਹੁੰਦੀਆਂ ਹੈਗੀਆਂ। ਤੇ ਬਾਕੀ ਹਨਾ, ਤੇ ਬਾਕੀ ਆਹ ਦੇਖੋ ਪੂਰਾ ਕੱਟਾ ਆ, ਪੂਰਾ ਚੰਗਾ ਕੁਆਲਿਟੀ ਦੇਖੋ ਮੱਝਾਂ ਦੀ ਤੇ ਪੂਰੀ ਗੱਲਬਾਤ ਐਂਡ ਤੇ ਵੱਡੀ ਮੱਝ ਇੱਕ ਹੋਰ ਆ ਬਾਈ ਨਵਾ ਕੇ ਵੀ ਲੈ ਕੇ ਆਇਆ। ਤੇ ਕਹਿੰਦੇ ਵੀ ਚੀਜ਼ ਚੀਜ਼ ਦਾ ਮੁੱਲ ਹੁੰਦਾ ਹੈਗਾ ਤੇ ਲਿਪੜੀ ਵੀ ਆ। ਤੇ ਛੱਡਤਾ ਬਾਈ ਨੇ ਕੱਟਾ ਥੱਲੇ ਹਨਾ, ਪਾਸ ਕਰਨ ਤੇ ਵੀ ਆ ਗਈ। ਤੇ ਇਹ ਗੱਲ ਹੁੰਦਾ ਵੀ ਚੰਗੇ ਪਸ਼ੂ ਨੂੰ ਆਪਾਂ ਬਾਹਲਾ ਤਿਆਰ ਕਰਨ ਦੀ ਲੋੜ ਵੀ ਨਹੀਂ। ਇੱਕ ਗੱਲ ਆ ਬਈ ਸਾਡਾ ਕੰਮ ਵੀਡੀਓ ਬਣਾਉਣ ਦਾ ਹੈਗਾ, ਤੇ ਤੁਸੀਂ ਵੀ ਕੋਈ ਵੀ ਪਸ਼ੂ ਲੈਣਾ ਤਾਂ ਆਪਦਾ ਤਸੱਲੀ ਕਰਕੇ ਲੈਣਾ ਆਪਦੇ ਹਰੇਕ ਚੀਜ਼ ਦਾ। ਤੇ ਬਾਕੀ ਆਹ ਦੇਖ ਲਾ ਬਾਈ ਕਰੀ ਜਾਂਦਾ ਹਨਾ, ਆਹ ਦੇਖ ਧਾਰ ਦਿੱਤੀ ਆ ਮੱਝ ਨੂੰ। ਤੇ ਜੇ ਕਿਸੇ ਨੂੰ ਪਤਾ ਵੀ ਧਾਰ ਕਿਉਂ ਦਿੰਦਾ, ਜ਼ਰੂਰ ਦੱਸਿਓ ਕਮੈਂਟਾਂ ਵਿੱਚ। ਬਾਕੀ ਆਹ ਲੈ ਬਾਈ ਨੇ ਛੱਡਤਾ, ਲੈ ਵਿੱਚ ਬਾਈ ਹੋਈ ਜਾਂਦੀ ਹੈ ਹਨਾ। ਤੇ ਦਿਖਾਉਣੇ ਆ ਤੁਹਾਨੂੰ ਅੱਗੇ ਵੀ ਜਾ ਕੇ ਹੋਰ ਵੀ ਚੰਗਾ ਚੰਗਾ ਮੱਝਾਂ ਤੇ ਥੋੜ੍ਹੀਆਂ ਜਿਹੀਆਂ ਹਨਾ ਉਹ ਹੋਈਆਂ ਪਈਆਂ ਗੀਆਂ। ਬਾਕੀ ਦੇਖੋ ਮੱਝ ਪੂਰਾ ਕੱਟਾ, ਸਵਾਦ ਤਾਂ ਸਵਾਦ ਹੀ ਹੁੰਦਾ, ਨਾਲੇ ਟੌਰ ਨਾਲ ਪਿਆ ਪਿਆ ਹੈਗਾ। ਦਿਖਾਉਣੇ ਆ ਤੁਹਾਨੂੰ ਅੱਗੇ ਜਾ ਕੇ। ਤੇ ਝੋਟੀਆਂ ਝੋਟੀਆਂ ਪੂਰੀਆਂ ਚੰਗੀਆਂ ਹੁੰਦੀਆਂ ਮੰਡੀ ਤੇ। ਤੇ ਦੇਖੋ ਪੂਰੀ ਗੱਲਬਾਤ ਐਂਡ ਹੈਗੀ ਮੰਡੀ ਦੇ ਵਿੱਚ। ਤੇ ਹਰੇਕ ਉਸ ਵਾਰ ਐਤਵਾਰ ਮੰਡੀ ਲੱਗਦੀ ਹੈਗੀ। ਤੇ ਆਹ ਦੇਖੋ ਥਣ ਦੇਖ ਕਿਵੇਂ ਖਰਾਬ ਹੋ ਗਿਆ ਉਹਦੀ ਵਿਚਾਰੀ ਦੇ। ਬਾਕੀ ਦੇਖੋ ਪੂਰੀਆਂ ਗੱਲਬਾਤ ਹੈਗੀਆਂ ਵੀਡੀਓ ਦੇ ਵਿੱਚ। ਤੇ ਚੱਲਦੇ ਹਾਂ। ਤੇ ਇਹਨਾਂ ਦੀ ਮੱਝ ਅੱਜ ਤਾਂ ਇਹਨਾਂ ਕੋਲੇ ਵੱਡੀਆਂ ਮੱਝਾਂ ਹੈ ਨਹੀਂ, ਪੂਰੀਆਂ ਸਿਰਾ ਮੱਝਾਂ ਹੁੰਦੀਆਂ ਨਾ, ਹੈ ਤਾਂ ਵੱਡੀਆਂ ਪਰ ਉਹ ਜਿਹੇ ਗੱਲਬਾਤ ਵਾਲੀਆਂ ਹੈ ਨਹੀਂ। ਪਿਛਲੀ ਵਾਰ ਇਹਨਾਂ ਤੋਂ ਲੈਤੀ ਸੀ। ਐਂ ਦੀ ਵਜ੍ਹਾ ਬੇਦੀ ਓਏ, ਬੇਦੀ ਹੋ ਜਾ। ਦੇਖਦੇ ਹਾਂ ਨਾ ਰੌਣਕ ਮੇਲਾ ਮੰਡੀ ਦੇ ਵਿੱਚ ਲਾਈਵ ਸੌਦੇ ਹੋਈ ਜਾਂਦੇ ਹੈਗੇ ਤੇ ਪੂਰਾ ਇਹ ਮਾਹੌਲ ਹੁੰਦਾ ਮੰਡੀ ਦਾ। ਤੇ ਦੇਖੋ ਇਹ ਹਰੇਕ ਐਤਵਾਰ ਨੂੰ ਲੱਗਦੀ ਆ ਤੇ ਚੰਗੀਆਂ ਚੰਗੀਆਂ ਮੱਝਾਂ ਆਉਂਦੀਆਂ ਗਾ। ਤੇ ਜਿਹੜੇ ਵੀ ਭਾਈ ਦੂਰ ਨੇੜੇ ਦੇ ਆ ਤਾਂ ਇਹਨਾਂ ਨਾਲ ਕੰਟੈਕਟ ਕਰ ਲਿਆ ਆਇਆ ਕਰੋ ਤੇ ਚੰਗੀਆਂ ਚੰਗੀਆਂ ਮੱਝਾਂ ਲੈ ਕੇ ਆਇਆ ਕਰੋ ਹਨਾ। ਵੱਡੀਆਂ ਮੱਝਾਂ ਦੇਖੋ। ਤੇ ਬਾਕੀ ਦੇਖੋ ਹਨਾ, ਕਈ ਪਸ਼ੂ ਤਾਂ ਤਿਆਰ ਕੀਤੇ ਵਿਕ ਜਾਂਦੇ, ਕਈ ਵਿਚਾਰੇ ਤਿਆਰ ਕੀਤੇ ਵੀ ਰਹਿ ਜਾਂਦੇ, ਪਰ ਅੱਜ ਸਾਨੂੰ ਕੁੱਲ ਮਿਲਾ ਕੇ ਇਹ ਮਿਲਿਆ ਵੀ ਮੰਡੀ ਮੰਦੀ ਹੈਗੀ। ਤੇ ਆਹ ਦੇਖੋ ਤਾਜੀ ਸੂਣ ਵਾਲੀ ਹੈਗੀ, ਵੱਟ ਵੁੱਟ ਚੋਣੀ ਆ ਮੱਝ ਤੇ ਬੰਨੀ ਪਈ ਹੈਗੀ, ਠੀਕ ਹੈ। ਬਾਕੀ ਦੇਖੋ ਮੰਡੀ ਦਾ ਮਾਹੌਲ ਇੱਕ ਵਾਰ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਇੱਧਰ ਦਾ ਵੀ ਏਰੀਆ, ਪੂਰੀਆਂ ਮੱਝਾਂ ਹੁੰਦੀਆਂ ਹੈਗੀਆਂ ਤੇ ਹਰੇਕ ਐਤਵਾਰ ਨੂੰ ਲੱਗਦੀ ਹੈ ਬਈ।
ਤੇ ਚੱਲਦਾ ਰਹਿੰਦਾ ਹਨਾ, ਬਾਹਰ ਦੇ ਅੰਦਰ ਦੇ ਪਿੰਡਾਂ ਦੇ ਗਾਹਕ ਆਉਂਦੇ ਇਹਦੇ ਵਿੱਚ। ਦੇਖੋ ਮੰਡੀ ਦੇ ਵਿੱਚ ਲਾਈਵ ਸੌਦੇ ਹੋਈ ਜਾਂਦੇ ਹੈਗੇ ਤੇ ਗਰਮੀ ਕਰਕੇ ਮੌਸਮ ਦਾ ਫਰਕ ਜ਼ਰੂਰ ਪੈਂਦਾ ਹੈਗਾ। ਆਹ ਦੇਖੋ ਪਾਸ ਕਰੀ ਜਾਂਦੇ ਆ, ਐਂ ਪਾਸ ਹੁੰਦੇ ਨੇ ਹਨਾ। ਮਗਰ ਕੱਟਾ ਜਾਂ ਕੱਟੀ ਸੀ ਤੇ ਪੂਰੀ ਘੈਂਟ ਗੱਲਬਾਤ ਬਾਹਰ ਦੇ ਬੰਦੇ ਆ ਲੈਣਾ ਮੱਝ ਪਾਸ ਕਰੀ। ਤੇ ਦੇਖੋ ਤੁਸੀਂ ਚੰਗੇ ਚੰਗੇ ਪਸ਼ੂ ਆਉਂਦੇ ਰਹਿੰਦੇ ਹੈਗੇ। ਆਹ ਤੁਹਾਡੇ ਸਾਰੇ ਝਲਕੀ ਮਰਾਵਾਂਗੇ ਤੇ ਮੱਝਾਂ ਦੀ ਡਿਮਾਂਡ ਰਹਿੰਦੀ ਹੈ ਜ਼ਿਆਦਾ। ਆਹ ਦੇਖੋ ਦੁੱਧ ਪਾਸ ਕਰੀ ਜਾਂਦੇ ਹੈਗੇ। ਦਿਖਾਉਂਦੇ ਆ ਤੁਹਾਨੂੰ ਅੱਗੇ ਮੰਡੀ ਦੇ ਰੰਗ ਢੰਗ। ਪੂਰਾ ਗਾਹਕ ਭਰਿਆ ਲੱਗਿਆ, ਟੌਪ ਟੌਪ ਦੀਆਂ ਮੱਝਾਂ ਹੈਗੀਆਂ। ਬਾਕੀ ਦੇਖੋ ਮਾਹੌਲ ਮੰਡੀ ਦਾ। ਤੇ ਆਹ ਦੇਖ ਝੋਟੀਆਂ ਵੀ ਪਹਿਲੇ ਝੋਟੀ ਲੈਣੀ ਹੋਵੇ ਹਨਾ। ਆਹ ਦੇਖ ਬਈ ਬੋਰ ਚ ਤਾਂ ਬਹੁਤ ਦੇਖੀਆਂ। ਆਹ ਦੇਖ ਲਓ ਘੋਨੀ ਮੱਝ ਆਪਾਂ ਪਹਿਲੀ ਵਾਰ, ਮਤਲਬ ਮੈਂ ਤਾਂ ਦੇਖੀ ਹੈਗੀ, ਤੁਹਾਨੂੰ ਦਿਖਾਉਣੇ ਵੀ ਘੋਨੀ ਮੱਝ ਦੇ ਸਿੰਗ ਲੱਗੇ ਹੋਏ ਆ ਤੇ ਕਿਵੇਂ ਵਿਚਾਰੀ ਦਾ ਲੈ ਹੀ ਜਾਂਦੇ ਸਿੰਗ ਲੱਗ ਕੇ। ਦੇਖਦੇ ਆ ਨਾ। ਤੇ ਬਾਕੀ ਤਸੱਲੀ ਬਖਸ਼ ਕੇ ਆਪਦੀ ਤਸੱਲੀ ਕਰਕੇ ਪਸ਼ੂ ਲੈਣਾ ਹੈਗਾ, ਐਵੇਂ ਨਹੀਂ ਲੈਣਾ ਜਿਹੜੇ ਕਿਸੇ ਕਿਸੇ ਨੇ ਭਰਾ ਨੇ ਲੈਣਾ ਗਾ। ਤੇ ਆਹ ਦੇਖੋ ਮੱਝ ਕਿੱਡੀ ਸ਼ਰੀਫ ਹੈਗੀ, ਆਰਾਮਦਾਰ, ਨਾ ਕੋਈ ਮੰਡੀ ਦਾ ਨਾ ਕੋਈ ਨਾ ਅਸਰ ਨਾ ਫਸਰ ਹੈ। ਤੇ ਦਿਖਾਉਣੇ ਆ ਤੁਹਾਨੂੰ ਬਾਕੀ ਚੱਲਦੇ ਆ ਮਾਹੌਲ, ਗਾਹਕ ਬਾਹਰ ਦੇ ਵੀ ਆਉਂਦੇ ਆ। ਦੇਖੋ ਮੱਝ ਆ ਵੀ ਪੂਰੀ ਚੰਗੀ ਆ, ਵੱਡੀ ਮੱਝ ਹੈਗੀ। ਤੇ ਬਾਕੀ ਧੰਨਵਾਦ ਆ ਜਿਹੜੇ ਜਿਹੜੇ ਸਾਡੇ ਪੇਜ ਨਾਲ ਜੁੜਦੇ ਹੈਗੇ। ਉਹ ਹੋ ਗਈ ਮੱਝ ਪਾਸ ਤੇ ਅੱਗੇ ਮੱਝਾਂ ਕਰੀ ਜਾਂਦੇ ਪਾਸ। ਤੇ ਦੇਖ ਆਹ ਦੇਖ ਰੌਲਾ ਪੈ ਜਾਂਦਾ ਹੁੰਦਾ ਮੁੜ ਕੇ, ਪੂਰਾ ਲੜਦੇ ਆ ਜਦੋਂ ਯਾਦ ਕਰਦੇ ਆ। ਦੇਖੋ ਹਨਾ, ਤੇ ਆਹ ਦੇਖ ਬਾਈ ਕਹਿੰਦਾ ਬਹਿ ਜਾਂਦੇ ਮੱਝ ਨੂੰ ਕੁਛ ਨਹੀਂ ਹੁੰਦਾ, ਬਾਕੀ ਮੱਝਾਂ ਬੈਠਣ ਨਹੀਂ ਦਿੰਦੇ। ਧੰਨਵਾਦ ਆ। ਲੈ ਵੀ ਇੱਕ ਮੱਝ ਦੀ ਵੀਡੀਓ ਲੈ ਕੇ ਆਏ ਤੇ ਦਿਖਾਉਣੇ ਆ ਤੁਹਾਨੂੰ ਮੱਝ। ਪਹਿਲਾਂ ਕੁੰਡੀ ਪੂਰੀ ਹੈਗੀ ਤੇ ਬਾਕੀ ਆਰਡਰ ਤੁਸੀਂ ਚੈੱਕ ਕਰੋ ਤੇ ਬਾਕੀ ਆਪਾਂ ਜਾਣਕਾਰੀ ਲੈਂਦੇ ਆ ਫੁੱਲ ਇਹਦੀ। ਤੇ ਦੇਖੋ ਤੁਸੀਂ ਪੂਰੀ ਕੁੰਡੀ ਆ ਹਨਾ। ਬਾਕੀ ਤੁਹਾਨੂੰ ਜਾਣਕਾਰੀ ਦਿੰਦੇ ਆ ਮੱਝ ਦੀ, ਕਿੰਨੇ ਸੂਏ ਆ, ਕਿੰਨੇ ਦਿਨ ਹੋਏ ਸੂਈ ਨੂੰ। ਤੇ ਮਗਰ ਬੱਚਾ ਵੀ ਬਹੁਤ ਚੰਗਾ ਦੇਖਣ ਚ ਹੈਗਾ ਗਾ ਤੇ ਮਗਰ ਕੱਟੀ ਹੈਗੀ ਹਨਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਪਿੰਡ ਦੱਸਿਓ।
ਨਾਮ ਸੁਮਿਤ ਜੀ, ਪਿੰਡ ਪੀਲੇ ਬੰਗਾ,
ਠੀਕ ਆ ਬਾਈ, ਜ਼ਿਲ੍ਹਾ ਕਿਹੜਾ ਪੈਂਦਾ?
ਹਨੂੰਮਾਨਗੜ੍ਹ।
ਹਨੂੰਮਾਨਗੜ੍ਹ। ਤੇ ਬਾਈ ਕਿੰਨਾ ਦੁੱਧ ਤਿਆਰ ਹੈ ਥੱਲੇ ਹੁਣ?
ਹੁਣ ਜੀ 15-16 ਕਿਲੋ ਤਿਆਰ ਹੈ ਦੁੱਧ।
ਤੇ ਮਗਰ ਕੱਟੀ ਬਹੁਤ ਚੰਗੀ ਆ ਨਾ, 10 ਦਿਨਾਂ ਦੀ ਸੂਈ ਹੈ।
ਉਹ ਮਗਰ ਕੱਟੀ ਹੈ, 10 ਦਿਨਾਂ ਦੀ ਸੂਈ ਹੋ ਗਈ। ਕੱਟੀ ਬਹੁਤ ਵਧੀਆ ਬਰੀਡ ਵਾਲੀ ਕੱਟੀ ਹੈ।
ਤੇ ਕੀ ਰੇਟ ਕਰਦੇ ਬਈ ਆਪਾਂ ਇਹਦਾ?
ਰੇਟ ਕਰਾਉਣ ਨੂੰ ਜੀ ਤਾਂ 2.10 ਕਰਾ ਲਓ, 80 ਕਰਾ ਲਓ, 1,32,000 ਦੀ ਮੈਂ ਦੇਣੀ ਹੈ।
ਠੀਕ ਆ ਬਈ, ਠੀਕ ਆ ਬਈ, 1,32,000। ਤੇ ਬਈ ਆਪਣਾ ਮੋਬਾਈਲ ਨੰਬਰ ਦੱਸਿਓ।
70233 66544।
ਹਾਂ ਬਈ, ਠੀਕ ਆ ਬਈ। ਹੋਰ ਵੀ ਹੈਗੇ ਕਿ ਇੱਕ ਹੀ ਆ ਬਸ ਬਈ?
ਹੋਰ ਵੀ ਬਣਾਉਂਦੇ ਆ, ਇੱਕ ਮਿੰਟ ਮੈਂ ਕਰਨਾ ਸੋ।
ਦੇਖੋ ਜੀ, ਮੈਂ ਤੋਰ ਬੈਠ ਬੈਠ ਬੈਠ, ਮੈਂ ਤੋਰਦਾ।
ਤੇ ਬਾਕੀ ਆਹ ਮੱਝ ਤੁਹਾਨੂੰ ਇੱਕ ਤੋਰ ਕੇ ਦਿਖਾਉਣੇ ਆ, ਵੱਡੀ ਮੱਝ ਹੈਗੀ, ਠੀਕ ਹੈ।
18 ਕਿਲੋ ਦੁੱਧ ਹੈ।
ਤੇ ਬਾਈ ਦੱਸਣ ਅਨੁਸਾਰ 18 ਕਿਲੋ ਦੁੱਧ ਹੈਗਾ। ਤੇ ਵੇਖੋ ਤੁਸੀਂ ਮੱਝ ਠੀਕ ਹੈ। ਤੇ ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਤੇ ਪਿੰਡ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਜੀ। ਨਾਮ ਮੰਗਤ ਰਾਏ, ਪਿੰਡ ਕੋਟਫੱਤਾ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ। ਤੇ ਕਿੰਨਾ ਟਾਈਮ ਬਾਈ ਇਹਨੂੰ ਸੂਈ ਨੂੰ ਮੱਝ ਨੂੰ?
ਸੂਈ ਨੂੰ 3 ਦਿਨ ਹੋਏ ਆ।
3 ਦਿਨ ਨੂੰ। ਤੇ ਦੁੱਧ ਕਿੰਨਾ ਜੀ ਥੱਲੇ?
ਇਹ ਥੱਲੇ 17 18 ਕਿਲੋ ਆਈ ਆ।
17-18 ਕਿਲੋ ਹੈਗਾ।
ਹਾਂਜੀ।
ਤੇ ਮਗਰ ਬਾਈ
ਮਗਰ ਇਹਦੇ ਕੱਟੀ ਹੈ ਜੀ।
ਕੱਟੀ ਹੈ? ਮਗਰ ਕੱਟੀ ਹੈਗੀ, ਬਹੁਤ ਹੀ ਚੰਗੀ ਕੱਟੀ ਹੈਗੀ। ਤੇ ਜੀ ਇਹਦਾ ਆਪਾਂ ਰੇਟ ਕੀ ਕਰਦੇ ਆਂਗੇ?
ਇਹਦਾ ਮੁੱਲ 1.10 ਕਰਦੇ ਆ।
ਤੇ ਆਪਣਾ ਮੋਬਾਈਲ ਨੰਬਰ ਦੱਸਿਓ।
99883 18043।
ਹਾਂਜੀ ਬਾਈ, ਠੀਕ ਹੈ ਜੀ, ਧੰਨਵਾਦ। ਬਾਕੀ ਦੇਖਦੇ ਹਾਂ ਹਨਾ, ਅੱਗੇ ਚੱਲ ਕੇ ਹੋਰ ਵੀ ਚੰਗਾ ਚੰਗਾ ਮੱਝਾਂ ਦਿਖਾਉਣੇ ਆ। ਤੇ ਦੇਖੋ ਪੂਰਾ ਮੰਡੀ ਦਾ ਮਾਹੌਲ ਬਣਿਆ ਹੋਇਆ। ਬਾਕੀ ਮੱਝ ਆ ਵੀ ਇੱਕ ਪੂਰੀ ਚੰਗੀ ਹੈਗੀ। ਬਾਈ ਨੇ ਨਵਾ ਕੇ ਵੀ ਨਹੀਂ ਲੈ ਕੇ ਆਇਆ, ਦੇਖੋ ਨਹੀਂ ਮੰਡੀ ਤੇ ਹਰੇਕ ਤਿਆਰ ਕਰਕੇ ਲਿਆਉਂਦਾ ਹੈਗਾ, ਤੇ ਬਾਈ ਮੱਝ ਨੂੰ ਨਵਾ ਕੇ ਨਹੀਂ ਲੈ ਕੇ ਆਇਆ। ਨਾਰਮਲ ਜਿਵੇਂ ਇੱਕ ਘਰੇਲੂ ਪਰਿਵਾਰ ਹੁੰਦਾ ਹਨਾ, ਉਵੇਂ ਮੱਝ ਲੈ ਕੇ ਆਏਗਾ। ਦੇਖ ਬਾਕੀ ਆਹ ਦੇਖੋ ਪੂਰੇ ਕੁੰਡੇ ਸਿੰਗ ਵਾਲੀ ਮੱਝ ਹੈਗੀ। ਦੇਖੋ ਵੀ ਚੱਲ ਕੇ ਦਿਖਾਉਣੇ ਆ ਹੋਰ ਗੱਲਬਾਤ ਐਂਡ। ਤੇ ਇੱਧਰ ਚੱਲਦਾ ਇੱਕ ਵੱਡੀ ਮੱਝ ਹੋਰ ਵੀ ਦਿਖਾਉਣੇ ਆ ਤੇ ਕਰਦੇ ਆ ਗੱਲਬਾਤ ਐਂਡ।